ਪੰਜਾਬ ਸਰਕਾਰ ਦੀ ਅਹਿਮ ਮੀਟਿੰਗ ਜਿਹੜੀ ਕਿ ਖਤਮ ਹੋ ਚੁੱਕੀ ਹੈ ਤੇ ਇਸ ਮੀਟਿੰਗ ਦੇ ਵਿੱਚ ਕਈ ਅਹਿਮ ਮੈਸ- ਅ, ਫੈਸਲੇ ਤੱਕ ਲਏ ਗਏ ਤੇ ਦੱਸ ਦਈਏ ਕਿ ਪੰਦਰਾਂ ਅਹਿਮ ਫੈਸਲੇ ਜਿਹੜੇ ਕਿ ਪੰਜਾਬ ਸਰਕਾਰ ਨੇ ਲਏ ਗਏ ਨੇ ਤੇ ਜਿਸ ਦੇ ਦੌਰਾਨ ਹੁਣ ਚੰਡੀਗੜ੍ਹ ਦੇ ਵਿੱਚ ਪਟਾਕਿਆਂ ਦੇ ਉੱਤੇ ਰੋਕ ਲਗਾ ਦਿੱਤੀ ਹੈ ਤੇ ਉੱਥੇ ਹੀ ਸੀਐਮ ਮਾਨ ਦਾ ਕਹਿਣਾ ਹੈ ਕਿ ਕਿਸੇ ਵੀ ਸਮਾਗਮ ਦੇ ਵਿੱਚ ਪਟਾਕੇ ਨਹੀਂ ਚਲਾਉਣੇ ਚਲਾਏ ਜਾਣਗੇ ਤੇ ਇਹ ਜਿਹੜੀ ਕਿ ਰੋਕ ਆ ਸੱਤ ਜੁਲਾਈ ਤੱਕ ਕਰ ਦਿੱਤੀ ਗਈ ਹੈ। ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਹੈ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਕਿਸੇ ਵੀ ਸਮਾਗਮ ਦੇ ਵਿੱਚ ਵੀ ਜਿਹੜੇ ਕਿ ਪਟਾਕੇ ਨਹੀਂ ਚਲਾਏ ਜਾਣਗੇ। ਤੇ ਦੂਜੇ ਪਾਸੇ ਐਂਟੀ ਡਰੋਨ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਬਾਰਡਰ ਦੇ ਉੱਤੇ ਤਾਇਨਾਤ ਕੀਤੇ ਗਏ ਨੇ, ਖਰੀਦੇ ਜਾ ਰਹੇ ਨੇ ਤੇ ਜਿਸ ਤੋਂ ਬਾਅਦ ਹੁਣ ਅੱਜ ਮੀਟਿੰਗ ਹੋਈ ਤੇ ਜਿਸ ਮੀਟਿੰਗ ਦੇ ਵਿੱਚ ਪੰਦਰਾਂ ਅਹਿਮ ਫੈਸਲੇ ਲਏ ਗਏ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਹੈ ਤੇ ਉੱਥੇ ਹੀ ਸੱਤ ਜੁਲਾਈ ਤੱਕ ਕਈ ਫੈਸਲਿਆਂ ਦੇ ਉੱਤੇ ਉਹਨਾਂ ਦੇ ਵੱਲੋਂ ਰੋਕ ਤੱਕ ਲਗਾ ਦਿੱਤੀ ਗਈ ਹੈ। ਹੋਰ ਕੀ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਿੰਨੇ ਵੀ ਸਾਡੇ ਬਾਰਡਰ ਏਰੀਏ ਦੇ ਮਿਨਿਸਟਰ ਨੇ, ਉਹ ਪਰਮਾਨੈਂਟਲੀ ਤੇ ਨਾਲ ਉਹਨਾਂ ਦੇ ਨਾਲ ਇੱਕ ਇੱਕ ਮਿਨਿਸਟਰ ਹੋਰ ਵੀ ਇਸ ਗੱਲ ਵਾਸਤੇ, ਇਹ ਮੇਕ ਸ਼ੋਰ ਕਰਨ ਵਾਸਤੇ ਕਿ ਕੋਈ ਸਟੋਰੇਜ ਜਾਂ ਬਲੈਕ ਮਾਰਕੀਟਿੰਗ ਨਾ ਸ਼ੁਰੂ ਹੋ ਜੇ। ਕਿ ਮੈਂ ਤੁਹਾਡੇ ਜਰੀਏ ਕਹਿਣਾ ਵੀ ਚਾਹੁੰਦਾ ਆਮ ਪੰਜਾਬ ਦੇ ਲੋਕਾਂ ਨੂੰ, ਕੋਈ ਤੇਲ ਦੀ ਘਾਟ ਨਹੀਂ ਪੰਜਾਬ 'ਚ, ਕੋਈ ਡੀਜ਼ਲ ਪੈਟਰੋਲ ਤੇ ਪੰਪਾਂ ਤੇ ਲਾਈਨ ਲਾਉਣ ਦੀ ਲੋੜ ਨਹੀਂ, ਕੋਈ ਐਲਪੀਜੀ ਦੇ ਗੈਸ ਪੰਜ ਪੰਜ ਸਿਲੰਡਰ, ਦਸ ਦਸ ਸਿਲੰਡਰ ਭਰਾਉਣ ਦੀ ਲੋੜ ਨਹੀਂ, ਸਭ ਕੁਝ ਹੈਗਾ। ਕੋਈ ਜੇ ਤੁਹਾਨੂੰ ਵੀ ਲੱਗਦਾ ਹੈ ਤਾਂ ਡਿਪਟੀ ਕਮਿਸ਼ਨਰ ਨਾਲ ਜਾਂ ਨੇੜੇ ਦਾ ਕੋਈ ਵੀ ਸਰਕਾਰੀ ਆਫਿਸ ਹੈ, ਉਹਦੇ ਦੱਸੋ ਕਿ ਕੋਈ ਬੰਦਾ ਬਲੈਕ ਮਾਰਕੀਟਿੰਗ ਕਰ ਰਿਹਾ, ਤੁਹਾਨੂੰ ਘੱਟ ਚੀਜ਼ ਦੇ ਰਿਹਾ ਜਾਂ ਮਹਿੰਗੀ ਦੇ ਰਿਹਾ। ਛੇ ਡਿਸਟ੍ਰਿਕਟ ਸਾਡੇ ਜਿਹੜੇ ਬਾਰਡਰ ਦੇ ਨੇ, ਉਹਨਾਂ 'ਚ ਖਾਸ ਤੌਰ ਤੇ ਦੋ ਦੋ ਮੰਤਰੀ ਜਿਹੜੇ ਨੇ ਉਹ ਉੱਥੇ ਮੌਜੂਦ ਰਹਿਣਗੇ ਤੇ ਹਰ ਰੋਜ਼ ਉਹ ਸਟੋਰਾਂ ਤੇ ਵੀ ਜਾਣਗੇ, ਕਰਿਆਨੇ ਦੀਆਂ ਦੁਕਾਨਾਂ ਤੇ ਵੀ ਜਾਣਗੇ, ਕੋਈ ਕੰਮ ਕੋਈ ਕਮੀ ਪੇਸ਼ੀ ਜਾਂ ਕੋਈ ਟਰੱਕ ਨਹੀਂ ਆ ਰਿਹਾ ਜਾਂ ਕੋਈ ਸਮਾਨ ਨਹੀਂ ਆ ਰਿਹਾ, ਅਸੀਂ ਮੇਕ ਸ਼ੋਰ ਕਰਾਂਗੇ। ਕੋਈ ਬਲੈਕ ਮਾਰਕੀਟਿੰਗ ਜਾਂ ਸਟੋਰੇਜ ਦੀ ਲੋੜ ਨਹੀਂ ਹੈ ਹੈਗੀ ਤੇ ਪੈਨਿਕ ਹੋਣ ਦੀ, ਜ਼ਿਆਦਾ ਅਫਵਾਹਾਂ ਚ ਆਉਣ ਦੀ ਲੋੜ ਨਹੀਂ। ਇੱਕ ਫੋਰੈਸਟ ਆਫਿਸ ਦੇ ਵਿੱਚ ਲਗਭਗ ਨੌ ਸੌ ਦੇ ਕਰੀਬ, ਜਿਹਦੇ ਚੋਂ ਬਹੱਤਰ ਉਹ ਨੇ ਜਿਨ੍ਹਾਂ ਨੇ ਮਤਲਬ ਅਪਲਾਈ ਨਹੀਂ ਕਰ ਸਕੇ ਟਾਈਮ ਤੇ, ਪਰ ਉਹ ਡਿਜ਼ਰਵ ਕਰਦੇ, ਕੁਆਲੀਫਿਕੇਸ਼ਨ ਵੀ, ਏਜ ਵੀ, ਬਹੱਤਰ ਉਹਨਾਂ ਨੂੰ ਵੀ ਲੈ ਰਹੇ ਹਾਂ। ਤਿੰਨ ਸੌ ਛੇ ਉਹ ਨੇ ਜਿਹੜੇ ਕੁਆਲੀਫਿਕੇਸ਼ਨ ਤੇ ਏਜ ਦੀ ਸ਼ਰਤ ਪੂਰੀ ਕਰਦੇ ਆ, ਪਰ ਉਹਨਾਂ ਨੇ ਅਪਲਾਈ ਹੀ ਨਹੀਂ ਕੀਤਾ।
ਰਹਿ ਗਏ ਕਿਸੇ ਨਾ ਕਿਸੇ ਕਾਰਨ, ਉਹਨਾਂ ਨੂੰ ਵੀ ਵਾਪਸ ਲੈ ਰਹੇ। ਤੇ ਤਿੰਨ ਸੌ ਬਵੰਜਾ ਉਹ ਨੇ ਜਿਹੜੇ ਜਿਨ੍ਹਾਂ ਵਾਸਤੇ ਅਸੀਂ ਸਾਨੂੰ ਕੁਆਲੀਫਿਕੇਸ਼ਨ ਘਟਾਉਣੀ ਪਊਗੀ, ਏਜ ਦੀ ਰਿਲੈਕਸੇਸ਼ਨ ਦੇਣੀ ਪਊਗੀ, ਏਜ ਦੀ ਰਿਲੈਕਸੇਸ਼ਨ ਦੇਣੀ। ਫੋਰੈਸਟ ਆਫਿਸ 'ਚ ਨੇ ਮੋਸਟਲੀ ਬੇਲਦਾਰ, ਮੇਟ, ਦਿਹਾੜੀਦਾਰ ਹੀ ਨੇ। ਸੋ ਲਗਭਗ ਨੌਂ ਸੌ ਦੇ ਕਰੀਬ ਅਸੀਂ ਫੋਰੈਸਟ ਆਫਿਸ ਦੇ ਵਿੱਚ ਹਾਈ ਕੋਰਟ ਵੱਲੋਂ ਵੀ ਜਿਹੜਾ ਡਾਇਰੈਕਸ਼ਨਸ ਨੇ, ਬਸ ਅਸੀਂ ਵੀ ਖੁਦ ਇਸੇ ਮੋਡ ਤੇ ਚੱਲਦੇ ਹਾਂ ਕਿ ਕਿਸੇ ਦੀ ਨੌਕਰੀ ਨਹੀਂ ਜਾਣੀ ਚਾਹੀਦੀ। ਕੰਮ ਉਹ ਆਪ ਫੋਰੈਸਟ ਆਫਿਸ 'ਚ ਹੁਣ ਵੀ ਕਰ ਰਹੇ ਨੇ, ਉਹਨਾਂ ਨੂੰ ਰੈਗੂਲਰ ਕਰ ਕਰਕੇ ਤੇ ਉਹਨਾਂ ਨੂੰ ਨੌਕਰੀ ਦੇ। ਇੱਕ ਫਰਿਸ਼ਤੇ ਸਕੀਮ ਹੈ ਜਿਹਦੇ ਵਿੱਚ ਸੜਕ ਤੇ ਕੋਈ ਜ਼ਖਮੀ ਹੋ ਜੇ ਤਾਂ ਜੇ ਉਹਨੂੰ ਕੋਈ ਹਸਪਤਾਲ 'ਚ ਪਹੁੰਚਾਉਂਦਾ ਤਾਂ ਉਹਨੂੰ ਇੱਕ ਬਕਾਇਦਾ ਰਾਸ਼ੀ ਤੇ ਇਨਾਮ ਮਿਲਦਾ। ਕਿਸੇ ਪ੍ਰਾਈਵੇਟ ਹਸਪੀਟਲ 'ਚ ਜਾਂ ਕਿਸੇ ਸਰਕਾਰੀ 'ਚ ਉਹ ਸਾਰੇ ਅਸੀਂ ਇੰਪੈਨਲ ਕੀਤੇ ਹੋਏ ਨੇ। ਹੁਣ ਉਹ ਫਰਿਸ਼ਤੇ ਸਕੀਮ ਨੂੰ ਥੋੜ੍ਹਾ ਜਿਹਾ ਅਸੀਂ ਵੱਡੀ ਕਰ ਰਹੇ ਹਾਂ। ਇਹਦੇ ਵਿੱਚ ਵਾਰ ਵਿਕਟਮ ਔਰ ਟੈਰਰਿਜ਼ਮ ਦੇ ਜ਼ਖਮੀ, ਰੱਬ ਨਾ ਕਰੇ ਕੋਈ ਮਿਜ਼ਾਈਲ, ਕੋਈ ਉਹਨਾਂ ਦਾ ਦੁਸ਼ਮਣ ਦੇਸ਼ ਦਾ ਕਿਸੇ ਪਿੰਡ ਤੇ ਆ ਕੇ ਕੋਈ ਜਾਂ ਸਿਵਲੀਅਨ ਤੇ ਅਟੈਕ ਹੁੰਦਾ, ਜ਼ਖਮੀ ਹੁੰਦੇ ਨੇ, ਉਹਨਾਂ ਦਾ ਸਾਰਿਆਂ ਦਾ ਇਲਾਜ ਪੰਜਾਬ ਸਰਕਾਰ ਵੱਲੋਂ।